ਤੇ ਸਾਡੇ ਦੋ ਤੋਂ ਤਿੰਨ ਅਖੰਡ ਪਾਠ ਜਥੇ ਇੱਥੋਂ ਜਾਂਦੇ ਸੀ ਪਿੰਡਾਂ ਦੇ ਵਿੱਚ ਕਰਨ ਵਾਸਤੇ। ਇਸ ਪਿੰਡ ਦੇ ਵਿੱਚ ਉਦੋਂ 40-45 ਸਿੰਘ ਆਮ ਹੀ ਸੰਤਾਂ ਕੋਲ ਰਹਿੰਦੇ ਸੀ। ਇਸ ਵਾਸਤੇ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਨਾਮਾ ਮਨਮੰਤ, ਧੰਨ ਸੇ ਨਾਨਕਾ ਪੂਰਨ ਸੋਈ ਸੰਤ। ਪੂਰਨ ਸੀ, ਦਿਆਲੂ ਸੀਗੇ, ਗੁੱਸਾ ਨਹੀਂ ਆਉਂਦਾ ਸੀਗਾ। ਤੇ ਗੁੱਸਾ 10-12 ਸਾਲ ਮੈਂ ਤਾਂ ਨਹੀਂ ਦੇਖਿਆ ਵੀ ਕਿਸੇ ਨੂੰ ਘੂਰਤਾ ਚੰਗੀ ਜਿਹਨਾਂ ਜੇ ਲੱਪੜ ਮਾਰੇ, ਲੱਪੜ ਤਾਂ ਮਾਰੇ ਨਹੀਂ ਉਹਨਾਂ ਨੇ ਕਿਸੇ ਦੇ। ਨਹੀਂ, ਵਿਦਿਆਰਥੀ ਸਾਹਮਣੇ ਦੋ ਚਾਰ ਹੀ ਔਖੇ ਦੇ, 40-40 ਵਿਦਿਆਰਥੀ ਹੋਣੇ ਸੀ, ਕੋਈ ਕਿਤੋਂ ਦਾ ਕੋਈ ਕਿਤੋਂ ਦਾ। ਪਰ ਉਹਨਾਂ ਦਾ ਭੈ ਇੰਨਾ ਸੀ, ਸੰਤ ਇੱਧਰ ਬੈਠੇ ਨੇ, ਵਿਦਿਆਰਥੀ ਇੱਧਰ ਦੀ ਲੰਘਦੇ ਹੁੰਦੇ। ਐ ਨਹੀਂ ਵੀ ਸੰਤਾਂ ਦੇ ਮੂਹਰ ਦੀ ਲੰਘ ਜੂ ਕੋਈ ਵਿਦਿਆਰਥੀ। ਇੰਨਾ ਤਪ ਤੇਜ਼ ਸੀ ਉਸ ਵੇਲੇ ਮਹਾਂਪੁਰਸ਼ਾਂ ਦਾ। ਅਸੀਂ ਦੇਖਦੇ ਵੀ ਸੰਤ ਕਿੱਥੇ ਬੈਠੇ ਆ, ਵੀ ਇੱਧਰ ਟੂਟੀ ਜੀ ਹੁੰਦੀ, ਇੱਧਰ ਆ ਕੇ ਬਹਿ ਜਾਂਦੇ ਤਾਂ ਸਿੰਘਾਂ ਨੇ ਉੱਧਰ ਦੀ ਲੰਘਣਾ। ਜੇ ਉਹ ਪਹਿਲੇ ਪਾਸੇ ਸ਼ਾਮ ਨੂੰ ਬਹਿ ਜਾਂਦੇ, ਸਿੰਘਾਂ ਨੇ ਐਂ ਦੀ ਲੰਘਣਾ ਵੀ ਸੰਤ ਬੈਠੇ ਆ, ਮੂਹਰ ਤੇ ਹੀ ਲੰਘਦੇ ਆ। ਇਹ ਸੀ ਉਹਨਾਂ ਦਾ ਪ੍ਰਤਾਪ ਉਸ ਵਕਤ। ਇਸ ਵਾਸਤੇ ਉਹਨਾਂ ਨੇ ਕਮਾਈ ਕੀਤੀ ਸ਼ਬਦ ਦੀ, ਇੱਥੇ ਰਹਿ ਕੇ ਅਰਦਾਸ ਅੱਠੋਂ ਪਹਿਰ ਤੇ ਪ੍ਰਤਾਪ ਇਹਨੇ ਤੇ ਇੱਕ ਬਚਨ ਕਹਿ ਦਿੰਦੇ ਸੀ। ਮੈਂ ਇੱਥੋਂ ਦੇ ਸਿੰਘ ਦੀ ਗੱਲ ਸੁਣਾਉਣਾ ਹੈ। ਇਹ ਰਾਗੀ ਸਿੰਘ ਜੀ ਕਹਿ ਗਏ ਸੀ ਵੀ ਮਨ ਬਣਿਆ ਅੰਮ੍ਰਿਤ ਛਕਿਓ ਨਾ ਛਕਿਓ, ਕਿ ਅਸੀਂ ਕਹੇ ਕਹਾਏ ਛਕ ਲੈਂਦੇ ਹਾਂ, ਫਿਰ ਕਿਰਪਾਨਾਂ ਲਾਹੁਣ ਲੱਗੇ ਮਿੰਟ ਲਾਉਣੇ ਆ। ਘੁੱਦੂ ਵਾਲੇ ਰਾਹ ਸੰਤ ਆਥਣੇ ਜੇ ਤੁਰੇ ਜਾਂਦੇ ਸੀ ਕਿ ਤੁਰਨ ਫਿਰਨ ਨਿਕਲ ਜਾਂਦੇ ਸੀਗੇ। ਕੋਲੇ ਖੁੰਡੀ ਹੋਣੀ, ਕੱਲਿਆਂ ਦੇ ਰਾਹ ਪੈ ਜਾਣਾ, ਬਾਣੀ ਪੜ੍ਹਦੇ ਜਾਣਾ, ਉਹ ਭਾਖੜਾ ਤੋਂ ਉੱਪਰ ਉੱਥੋਂ ਆਏ ਮੁੜ ਜਾਣਾ, ਹੌਲੀ ਹੌਲੀ ਆਉਂਦੇ ਸੀਗੇ ਵੀ 2-3 ਘੰਟੇ ਉਹਨਾਂ ਨੇ ਇਹਨਾਂ ਖੇਤਾਂ 'ਚ ਹੀ ਲਾਉਣੇ ਹੁੰਦੇ। ਗੰਡਾ ਸਿੰਘ ਪਰਜਾ ਪਤ ਸੀਗਾ, ਉਹਨੇ ਆਪ ਦੱਸੀ ਗੰਡਾ ਸਿੰਘ ਨੇ ਆਂਹਦਾ ਮੈਂ ਅੱਗੋਂ ਆ ਰਿਹਾ ਸੀ, ਮੂਹਰੋਂ ਸੰਤ ਮੇਰੇ ਬੰਨੀ ਆ ਰਹੇ ਸੀਗੇ, ਉਹ ਰਮੇ ਖੇਤੋਂ ਘਰ ਨੂੰ ਆ ਰਹੇ, ਉਹ ਖੇਤਾਂ ਵੱਲ ਜਾ ਰਹੇ ਸੀਗੇ ਤੇ ਮੇਰੀ ਸ਼ਰਾਬ ਪੀਤੀ ਹੋਈ ਵੀ ਮੈਂ ਆਖਿਆ ਵੀ ਸੰਤਾਂ ਦੇ ਹੁਣ ਮੱਥੇ ਕਿਵੇਂ ਲੱਗੂੰਗਾ ਮੈਂ। ਕਹਿੰਦਾ ਮੈਂ ਡਰਿਆ ਬਹੁਤ ਮਨ ਵਿੱਚ, ਫਿਰ ਮੈਂ ਕਿਸੇ ਪਾਸੇ ਜਾ ਵੀ ਨਹੀਂ ਸਕਦਾ ਸੀ, ਉਹਨੂੰ ਛੱਡ ਕੇ ਪਰਾਂ ਨਿਕਲ ਜਾਵਾਂ। ਮੈਂ ਨਿੰਮੋ ਝਾਣਾ ਜਿਹਾ ਹੋ ਕੇ ਬੇਨਤੀ ਕੀਤੀ, ਮਹਾਰਾਜ ਜੀ ਹੁਣ ਤੁਸੀਂ ਕਿਰਪਾ ਕਰੋ ਮੇਰੇ ਤੋਂ, ਮੈਂ ਤਾਂ ਨਸ਼ਾ ਨੁਸ਼ਾ ਪੀ ਲੈਨਾ ਗਾ, ਅੰਮ੍ਰਿਤ ਛਕਾਓ। ਆਂਹਦੇ ਐ ਨਹੀਂ ਛਕਾਉਂਦੇ, 6 ਮਹੀਨੇ ਪਹਿਲਾਂ ਅੰਮ੍ਰਿਤ ਵੇਲੇ ਇਸ਼ਨਾਨ ਕਰਨਾ ਸਿੱਖ, ਕਛਹਿਰਾ ਪਾ ਤੇ ਰੋਜ਼ ਗੁਰੂ ਘਰ ਆਇਆ ਕਰ। 6 ਮਹੀਨਿਆਂ ਤੋਂ ਬਾਅਦ ਦੱਸੀਂ ਵੀ ਮਨ ਬਣਿਆ ਤੇਰਾ। 6 ਮਹੀਨਿਆਂ ਬਾਅਦ ਉਹਨੇ ਅੰਮ੍ਰਿਤ ਛਕਿਆ, ਮੁੜ ਕੇ ਰਾਗੀ ਬਣ ਗਿਆ। 50 ਸਾਲਾਂ ਦੀ ਉਮਰ ਚ ਅੰਮ੍ਰਿਤ ਛਕ ਕੇ ਇੱਥੇ ਕੀਰਤਨ ਕਰਦਾ ਰਿਹਾ। ਮੈਂ ਸੰਤਾਂ ਕੋਲੇ ਬੈਠਾ ਸੀ, ਕਹਿੰਦੇ ਇਹ ਹੁਕਮ ਨਾ ਲੈਣਾ ਸ਼ਾਮ ਦਾ, ਹੁਕਮ ਨਾ ਲੈ ਤੇ ਮੈਨੂੰ ਜਰ ਕੇ ਦਰਸ਼ਨ ਸਿੰਘ, ਮੈਂ ਸੀ, ਇੱਕ ਦੋ ਹੋਰ ਸਿੰਘ ਜੀ, ਬਸ ਚਾਰ ਪੰਜ ਸਿੰਘ ਸੀ ਉਸ ਵੇਲੇ ਸੰਤਾਂ ਦੇ ਕੋਲੇ।
ਤੇ ਸ਼ਾਮ ਦੇ ਸਮੇਂ ਸਰੀਰ ਛੱਡਿਆ ਸੌਣ, ਠੀਕ ਹੈ। ਤੇ ਸਿੰਘ ਵੀ ਉਦਾਸ ਸੀ ਬਹੁਤ ਜ਼ਿਆਦਾ ਵੀ ਹੁਣ ਕੀ ਬਣੇਗਾ, ਸੰਤ ਚਲੇ ਗਏ। ਸਾਨੂੰ ਇੱਛਾ ਨਹੀਂ ਸੀ ਵੀ ਸੰਤ ਚਲੇ ਜਾਣਗੇ, ਕਿਉਂ ਤਕੜੇ ਸੀਗੇ, ਕੋਈ ਬਹੁਤੇ ਬਿਮਾਰ ਹੈ ਨਹੀਂ ਸੀ ਉਸ ਵੇਲੇ। ਅਚਾਨਚੱਕ ਸਰੀਰ ਛੱਡ ਕੇ ਗਏ, ਸਮਾਂ ਹੋ ਗਿਆ ਹੈ। ਮੈਂ ਸੈਠੀ ਸਾਹਿਬ ਦਾ, ਬਾਬਾ ਦਰਸ਼ਨ ਸਿੰਘ ਦਾ, ਭਾਈ ਬੱਗਾ ਸਿੰਘ ਦਾ, ਸਾਰੀਆਂ ਸੰਗਤਾਂ ਦਾ, ਕਿੰਨੇ ਗੁਰ ਭਾਈ ਮੇਰੇ ਬੈਠੇ ਆ, ਸਾਰਿਆਂ ਧੰਨਵਾਦ ਕਰਦਾ। ਜਥੇਦਾਰ ਸਾਹਿਬ ਜੀ ਬੈਠੇ ਆ, ਹੋਈਆਂ ਭੁੱਲਾਂ ਦੀ ਭਾਈ ਮੇਰੇ ਬੈਠੇ ਆ, ਸਾਰਿਆਂ ਧੰਨਵਾਦ ਕਰਦਾ। ਜਥੇਦਾਰ ਸਾਹਿਬ ਜੀ ਬੈਠੇ ਆ, ਹੋਈਆਂ ਭੁੱਲਾਂ ਦੀ ਖਿਮਾ ਕਰ। ਵਾਹਿਗੁਰੂ ਜੀ ਕੀ।
ਸੋ ਹੁਣ ਕੁਝ ਬੇਨਤੀਆਂ ਹਨ, ਉਸ ਤੋਂ ਉਪਰੰਤ ਬੀਬੀ ਸਰਬਜੀਤ ਕੌਰ ਅਤੇ ਮਨਜੋਤ ਕੌਰ ਜਿੱਥੇ ਵੀ ਆਵਾਜ਼ ਸੁਣ ਰਹੇ ਨੇ, ਉਹ ਦਰਬਾਰ ਸਾਹਿਬ ਦੇ ਸਾਹਮਣੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਬੀਬੀ ਸਰਬਜੀਤ ਕੌਰ ਔਰ ਬੀਬੀ ਮਨਜੋਤ ਕੌਰ। ਸੋ ਆਏ ਹੋਏ ਜਿੰਨਾ ਜਾ ਰਿਹਾ ਹੈ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ Makhan ਮੁਨੀ ਜੀ ਡੁੰਮ ਵਾਲੇ ਉਹ ਪਹੁੰਚੇ ਨੇ, ਉਹਨਾਂ ਦਾ ਅਦਬ ਸਤਿਕਾਰ ਮਹਾਂਪੁਰਸ਼ਾਂ ਵੱਲੋਂ।